ਦੇ ਥਾਣਾ ਡਿਵੀਜ਼ਨ ਨੰਬਰ 8 ਪੁਲਿਸ ਨੇ ਇਲਾਕੇ ਦੇ ਵਿੱਚ ਟੂ ਵੀਲਰ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਇੱਕ ਆਰੋਪੀ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਆਰੋਪੀ ਪਾਸੋਂ ਚੋਰੀਸ਼ੁਦਾ 14 ਪਹੀਆ ਵਾਹਨ ਬਰਾਮਦ ਕੀਤੇ ਨੇ, ਜਿਸ ਸੰਬੰਧੀ ਏਡੀਸੀਪੀ ਸਮੀਰ ਵਰਮਾ ਨੇ ਇਸ ਦਾ ਖੁਲਾਸਾ ਕੀਤਾ। ਪੱਤਰਕਾਰ ਨਾਲ ਗੱਲਬਾਤ ਕਰਦੇ ਏਡੀਸੀਪੀ ਸਮੀਰ ਵਰਮਾ ਨੇ ਕਿਹਾ ਕਿ ਡੀਐਮਸੀ ਹਸਪਤਾਲ ਦੇ ਬਾਹਰ ਬੁਲਟ ਚੋਰੀ ਦੇ ਮਾਮਲੇ ਦੇ ਵਿੱਚ ਸੀਸੀਟੀਵੀ ਕੈਮਰਿਆਂ ਦੀ ਮਦਦ ਅਤੇ ਪੁਲਿਸ ਦੀ ਮਦਦ ਦੇ ਨਾਲ ਇੱਕ ਆਰੋਪੀ ਨੂੰ ਕਾਬੂ ਕੀਤਾ ਗਿਆ, ਜਿਸ ਪਾਸੋਂ ਪੁੱਛਗਿੱਛ ਦੌਰਾਨ ਖੁਲਾਸਾ ਹੋਇਆ ਕਿ ਆਰੋਪੀ ਨੇ ਪਹਿਲਾਂ ਵੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਅਤੇ ਉਹ ਮਾਸਟਰ ਕੀ ਦੇ ਜ਼ਰੀਏ ਪੁਰਾਣੇ ਵਹੀਕਲਸ ਨੂੰ ਚੁੱਕਦਾ ਹੈ। ਆਰੋਪੀ ਦੇ ਪਾਸੋਂ ਕੁੱਲ 14 ਟੂ ਵੀਲਰ ਬਰਾਮਦ ਕੀਤੇ ਗਏ ਨੇ।
ਜੀ।
ਫੜੇ ਗਏ ਬੰਦੇ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਡਿਵੀਜ਼ਨ ਨੰਬਰ 8 ਤੇ ਕੈਲਾਸ਼ ਚੌਂਕੀ ਦੀ ਪੁਲਿਸ ਨੂੰ ਬੜੀ ਵੱਡੀ ਵਧੀਆ ਕਾਮਯਾਬੀ ਮਿਲੀ ਹੈ ਤੇ 1 ਦਸੰਬਰ 2023 ਨੂੰ ਇੱਕ ਡੀਐਮਸੀ ਹਸਪੀਟਲ ਦੇ ਬਾਹਰੋਂ ਇੱਕ ਬੰਦੇ ਨੇ ਆਪਣਾ ਬੁਲਟ ਮੋਟਰਸਾਈਕਲ ਜਿਹੜਾ ਇਹ ਪਾਰਕ ਕੀਤਾ ਸੀ ਤੇ ਉੱਥੋਂ ਮੋਟਰਸਾਈਕਲ ਜਿਹੜਾ ਇਹ ਚੋਰੀ ਹੋ ਗਿਆ ਸੀਗਾ। ਉਸ ਤੋਂ ਕੁਝ ਦਿਨ ਬਾਅਦ ਉਹਨਾਂ ਨੇ ਸਾਨੂੰ ਜਦੋਂ ਇਨਫੋਰਮੇਸ਼ਨ ਦਿੱਤੀ ਤਾਂ ਉਹਦੇ ਤੇ ਅਸੀਂ ਜਿਹੜੀ ਹੈਗੀ ਹੈ ਐਕਸ਼ਨ ਲੈਂਦੇ ਹੋਏ ਇੱਕ ਤਾਂ FIR register ਕੀਤੀ ਤੇ ਉਸ ਤੋਂ ਬਾਅਦ ਉਹ ਜਿਹੜਾ ਦੋਸ਼ੀ ਹੈ ਉਹਨੂੰ ਸੀਸੀਟੀਵੀ ਫੁਟੇਜ ਵਗੈਰਾ ਦੀ ਮਦਦ ਦੇ ਨਾਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਉਹਨੂੰ ਫੜਿਆ ਤੇ ਉਹਦੇ ਤੋਂ ਫਿਰ ਜਦੋਂ ਅਸੀਂ ਅੱਗੇ ਇੰਟਰੋਗੇਸ਼ਨ ਕੀਤੀ ਤਾਂ ਉਹਦੇ ਕੋਲੋਂ ਅਸੀਂ ਟੋਟਲ ਜਿਹੜੇ ਹੈ 14 ਟੂ ਵੀਲਰ ਜਿਹੜੇ ਨੇ ਉਹ ਰਿਕਵਰ ਹੋ ਗਏ ਨੇ, ਜਿਹਦੇ ਵਿੱਚ ਕਿ 10 ਮੋਟਰਸਾਈਕਲ ਨੇ, 2 ਬੁਲਟ ਨੇ ਤੇ 2 ਐਕਟਿਵਾ ਨੇ। ਤੇ ਜਿਹੜਾ ਦੋਸ਼ੀ ਹੈਗਾ ਇਹ ਅਮਨਦੀਪ ਸਿੰਘ ਉਰਫ ਅਮਨ ਹੈਗਾ, ਜਿਹੜਾ ਕਿ ਨੂਰਵਾਲਾ ਰੋਡ ਲੁਧਿਆਣੇ ਦਾ ਰਹਿਣ ਵਾਲਾ ਤੇ ਪਹਿਲਾਂ ਵੀ ਇਹਦੇ ਖਿਲਾਫ ਜਿਹੜਾ ਇੱਕ ਜੋਧੇਵਾਲ ਬਸਤੀ ਥਾਣਾ ਜਿਹੜਾ ਹੈਗਾ ਉਹਦੇ 'ਚ ਪਹਿਲਾਂ ਚੋਰੀ ਦਾ ਇੱਕ ਪਰਚਾ ਦਰਜ ਹੈਗਾ। ਇਹ ਦੋਸ਼ੀ ਜਿਹੜਾ ਹੈ ਕਿ ਮਾਸਟਰ ਕੀ ਇਹਨੇ ਇੱਕ ਬਣਾਈ ਹੋਈ ਹੈ ਤੇ ਜਿਹੜੇ ਪੁਰਾਣੇ ਮਾਡਲ ਦੇ ਆਪਾਂ ਕਹਿ ਸਕਦੇ ਹਾਂ ਟੂ ਵੀਲਰ ਹੈਗੇ ਨੇ, ਜਿਨ੍ਹਾਂ ਦੇ ਲੌਕਸ ਈਜ਼ੀਲੀ ਖੁੱਲ ਜਾਂਦੇ ਨੇ, ਉਹ ਮਾਸਟਰ ਕੀ ਲਾ ਕੇ ਇਹ ਰਾਤ ਨੂੰ ਦੇਖਦਾ ਕਿ ਸੁਨਸਾਨ ਜਗ੍ਹਾ ਤੇ ਕੋਈ ਮੋਟਰਸਾਈਕਲ ਜਿਹੜਾ ਕੋਈ ਪਾਰਕ ਹੈਗਾ ਤੇ ਉੱਥੋਂ ਇਮੀਡੀਏਟਲੀ ਇਹ ਚੋਰੀ ਕਰ ਲੈਂਦਾ ਤੇ ਅੱਗੇ ਫਿਰ ਉਹਨੂੰ ਇਹ ਯੂਜ਼ ਕਰਦਾ ਸੀ। ਤੇ ਹੁਣ ਤੱਕ ਇਹ ਤੋਂ 14 ਜਿਹੜੇ ਵਹੀਕਲ ਟੂ ਵੀਲਰਸ ਹੈਗੇ ਨੇ ਉਹ ਰਿਕਵਰ ਹੋ ਗਏ ਨੇ। ਬਾਕੀ ਅੱਗੇ ਅਸੀਂ ਹੁਣ ਇਹਦੀ ਰਿਮਾਂਡ ਲੈ ਕੇ ਤੋਂ ਫਿਰ ਅੱਗੇ ਪੁੱਛਗਿੱਛ ਕਰਾਂਗੇ, ਇਨਵੈਸਟੀਗੇਸ਼ਨ ਕਰਾਂਗੇ ਕਿ ਹੋਰ ਵੀ ਕੁਛ ਇਹਨੇ ਕੀ ਕੀਤਾ ਹੈ, ਅੱਗੇ ਕਿਹਨਾਂ ਨੂੰ ਇਹਨਾਂ ਦਾ ਕੋਈ ਪਲਾਨ ਸੀਗਾ ਕਿ ਕਿੱਥੇ ਵੇਚਣਾ ਸੀਗਾ ਇਹ ਮੋਟਰਸਾਈਕਲ ਜਿਹੜੇ ਸੀਗੇ, ਤੇ ਉਹ ਅੱਗੇ ਪੁੱਛਗਿੱਛ ਜਿਹੜੀ ਅੱਗੇ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਅਸੀਂ ਕਰਾਂਗੇ।
ਸਰ, ਇਹ ਇਕੱਲਾ ਹੀ ਹੈ ਜਾਂ ਨਾਲ ਉਹ ਹੋਰ ਵੀ ਸਾਥੀ ਨੇ?
ਹਾਲੇ ਜਿਹੜੀ ਮੁੱਢਲੀ ਤਫਤੀਸ਼ ਹੈ ਉਹਦੇ ਵਿੱਚ ਇਹੀ ਸਾਹਮਣੇ ਆਇਆ ਕਿ ਇਕੱਲਾ ਹੈਗਾ, ਬਟ ਅਸੀਂ ਹੁਣ ਇਹਦਾ ਪੁਲਿਸ ਰਿਮਾਂਡ ਲੈ ਕੇ ਫਿਰ ਅੱਗੇ ਤਫਤੀਸ਼ ਕਰਾਂਗੇ।
ਸਰ, ਪਹਿਲੇ ਵੀ ਕਦੇ ਕੋਈ ਕਾਰਵਾਈ ਚੱਲ ਰਹੀ ਜਾਂ ਕੋਈ ਪਹਿਲੇ ਵੀ ਇਹਦੇ ਕੋਈ ਪਲਾਨ ਸੀਗੇ ਵੀ ਐਸਾ ਚੋਰੀ ਕਰਨ ਦੇ?
ਇਹ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਜੋਧੇਵਾਲ ਬਸਤੀ ਥਾਣੇ ਵਿੱਚ ਪਰਚਾ ਇੱਕ ਇਹਦੇ ਖਿਲਾਫ ਜਿਹੜਾ ਹੈਗਾ ਵਹੀਕਲ ਚੋਰੀ ਦਾ ਹੀ ਦਰਜ ਹੈਗਾ।
ਬਸਤੀ ਕੀ ਸਮਝਦੇ ਤੇ ਸਰ, ਉਮਰ ਕਿੰਨੀ ਕੁ ਹੈ ਜੀ?
ਇਹਦੀ ਉਮਰ ਹੈਗੀ 30, ਅਰਾਊਂਡ 30।
ਠੀਕ ਹੈ। ਪਹਿਲਾਂ ਵੀ ਇਹ ਤੇ ਅੰਦਰ ਆ ਕੇ ਆਇਆ ਕਿ?
ਬਿਲਕੁਲ ਬਿਲਕੁਲ, ਉਦੋਂ ਪਰਚਾ ਦਰਜ ਹੈ, ਉਦੋਂ ਵੀ ਅੰਦਰ ਰਹਿ ਕੇ ਆਇਆ ਹੈਗਾ ਤੇ ਹੁਣ ਇਹਦੇ ਤੇ ਜਿਹੜਾ ਅਸੀਂ ਪਰਚਾ ਖੋਲ ਦਿੱਤਾ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।